ਪਾਈਆਂ ਤੇ ਐਤਕੀ ਤੀਜੀ ਵਾਰ ਸੀ ਕਿ ਸਾਡੇ ਦੇਸ਼ ਦੀਆਂ ਧੀਆਂ ਫਾਈਨਲ ਤੱਕ ਪਹੁੰਚੀਆਂ ਤੇ ਜਿਹੜੀ ਜਿੱਤ ਹੈ ਉਹ ਪ੍ਰਾਪਤ ਹੋਈ। ਸੋ 140 ਕਰੋੜ ਭਾਰਤੀਆਂ ਲਈ ਬੜੀ ਖੁਸ਼ੀ ਦਾ ਮਾਹੌਲ ਹੈ ਤੇ ਖਾਸ ਤੌਰ ਤੇ ਸਾਡੇ ਪੰਜਾਬੀਆਂ ਲਈ। ਆ ਜਿਹੜੇ ਢੋਲ ਵੱਜ ਰਹੇ ਅੱਜ ਸਾਰੇ Punjab ਦੇ ਵਿੱਚ ਵੱਜ ਰਹੇ ਆ ਤੇ ਜਿਸ ਦਿਨ ਇਹ ਵਰਲਡ ਕੱਪ ਜਿੱਤਿਆ, ਸਾਡੇ ਪੰਜਾਬੀਆਂ ਲਈ ਇਸ ਤੋਂ ਬਾਅਦ ਕੋਈ ਖੁਸ਼ੀ ਦੀ ਗੱਲ ਹੋ ਨਹੀਂ ਸਕਦੀ ਕਿ ਸਾਡੇ Punjab ਦੀਆਂ ਤਿੰਨ ਧੀਆਂ, ਤੇ ਅਗਵਾਈ ਵੀ Punjab ਦੀ ਧੀ ਮੋਗੇ ਦੀ ਰਹਿਣ ਵਾਲੀ ਹਰਮਨ ਜਿਹੜੀ ਹੈ ਉਹ ਕਰ ਰਹੀ ਸੀ, ਹਰਲੀਨ ਕੌਰ, ਅਮਨਜੋਤ ਕੌਰ, ਤੇ ਤਿੰਨਾਂ ਦਾ ਬਹੁਤ ਵੱਡਾ ਜਿਹੜਾ ਕੰਟਰੀਬਿਊਸ਼ਨ ਹੈ ਉਹ ਰਿਹਾ। ਸੋ ਮੈਂ ਕਹਿ ਲਓ ਵੀ ਕਿਉਂਕਿ ਮੈਂ ਮੰਤਰੀ ਰਿਹਾ, ਇਸ ਡਿਪਾਰਟਮੈਂਟ ਨਾਲ ਜੁੜਿਆ ਰਿਹਾ ਆਪ, ਕਿਉਂਕਿ ਕ੍ਰਿਕਟ ਮੈਂ ਖੇਡਦਾ ਵੀ ਹਾਂ, ਪਿਆਰ ਵੀ ਬੜਾ ਕਰਦਾ, ਤੇ ਮੇਰਾ ਕਿਉਂਕਿ ਸਾਰਿਆਂ ਦੇ ਨਾਲ, ਹਰਮਨ ਨਾਲ, ਹਰਲੀਨ ਨਾਲ ਮੈਂ ਸ਼ੁਰੂ ਤੋਂ, ਕਿਉਂਕਿ ਜਦੋਂ ਵੀ ਕਦੇ ਕੋਈ ਮੈਚ ਹੁੰਦਾ, ਗੱਲਬਾਤ ਵੀ ਜਿਹੜੀ ਹੈ ਉਹ ਹੁੰਦੀ ਰਹਿੰਦੀ ਆ, ਮੈਚ ਤੋਂ ਪਹਿਲਾਂ ਵੀ, ਬਾਅਦ ਚ ਵੀ ਗੱਲ ਹੋਈ। ਸੋ ਜਿੱਥੇ ਇਹਨਾਂ ਦੇ ਮਾਪਿਆਂ ਲਈ ਤਾਂ ਦੇਖੋ ਇਹ ਖੁਸ਼ੀ ਨੂੰ ਬਿਆਨ ਕੀਤਾ ਹੀ ਨਹੀਂ ਜਾ ਸਕਦਾ ਕਿ ਜਿਹੜੇ ਕਹਿ ਲਓ ਵੀ ਸਾਰੇ 140 ਕਰੋੜ ਕਹਿ ਲਓ ਵੀ ਲੋਕਾਂ ਨੂੰ ਜਿਨ੍ਹਾਂ ਧੀਆਂ ਤੇ ਮਾਣ ਹੋਵੇ, ਉਹਨਾਂ ਮਾਪਿਆਂ ਨੂੰ ਕਿੰਨੀ ਜਿਹੜੀ ਆ ਖੁਸ਼ੀ ਹੋਊਗੀ। ਪਰ ਅੱਜ ਸਾਡੇ ਸਾਰਿਆਂ ਲਈ ਬੜੀ ਇਹ ਖੁਸ਼ੀ ਦੇ ਪਲ ਨੇ ਕਿ ਅੱਜ ਉਹ ਧੀਆਂ ਆਪਣੇ Punjab ਕਹਿ ਲਓ ਪਰਤ ਰਹੀਆਂ ਨੇ। ਅੱਜ ਅਸੀਂ ਸਰਕਾਰ ਵੱਲੋਂ ਚੀਮਾ ਸਾਹਿਬ, ਸਾਡੇ ਐਮਐਲਏ ਅਮਨਜੋਤ ਜੀ ਤੇ ਮਿਸਿਸ ਕੁਲਵੰਤ ਕੌਰ ਜੀ ਤੇ ਸਾਰੀ ਸਾਡੇ ਜਿੰਨੇ ਵੀ ਮੋਹਾਲੀ ਵਾਸੀ ਆਏ ਆ, Punjab ਵਾਸੀ ਆਏ ਆ, ਸਾਰਿਆਂ ਲਈ ਬੜੀ ਖੁਸ਼ੀ ਦੇ ਪਲ ਨੇ।